ਮੈਂ ਡੀਐਸਪੀ ਫਗਵਾੜਾ ਸਾਲ ਵੀਹ ਸੌ ਪੱਚੀ ਦੀਆਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਸਾਲ ਵੀਹ ਸੌ ਚੌਵੀ ਜਿਹੜਾ ਆ, ਇਹ ਕੁਝ ਚੰਗੀਆਂ ਮਾੜੀਆਂ ਯਾਦਾਂ ਲੈ ਕੇ ਜਿਹੜਾ ਗੁਜ਼ਰਿਆ ਤੇ ਲਾਅ ਐਂਡ ਆਰਡਰ ਦੇ ਪੱਖੋਂ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਤੁਹਾਡੇ ਸਹਿਯੋਗ ਨਾਲ ਜਿਹੜਾ ਆ ਉਹ ਸਫਲਤਾ ਹਾਸਲ ਕਰਦੇ ਰਹੇ, ਤੇ ਆਸ ਕਰਦਾ ਹਾਂ ਕਿ ਸਾਲ ਵੀਹ ਸੌ ਪੱਚੀ ਵਿੱਚ ਵੀ ਇਹ ਸਹਿਯੋਗ ਜਿਹੜਾ ਆਪ ਜੀ ਵੱਲੋਂ ਪੰਜਾਬ ਪੁਲਿਸ ਨੂੰ ਜਿਹੜਾ ਆ ਉਹ ਮਿਲਦਾ ਰਹੇਗਾ। ਅੱਜ ਦੇ ਜਿਹੜੇ ਪ੍ਰੋਗਰਾਮ ਹੈ ਰਾਤ ਦੇ, ਉਹਦੇ ਵਿੱਚ ਮੇਰੇ ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਇਹਨੂੰ ਬੜਾ ਹੀ ਰਿਸਪੌਂਸਿਬਿਲਟੀ ਨਾਲ ਜਿਹੜਾ ਆ ਸੈਲੀਬ੍ਰੇਟ ਕੀਤਾ ਜਾਵੇ, ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਕੁਝ ਜਿਹੜਾ ਟ੍ਰੈਫਿਕ ਦਾ ਕੰਜੈਸ਼ਨ ਆ, ਉਹ ਈਸਟਵੁੱਡ ਲਾਗੇ ਤੇ ਹਵੇਲੀ ਲਾਗੇ ਜ਼ਰੂਰ ਮਿਲਦਾ ਆ। ਉਸ ਨੂੰ ਵਿੱਚ ਮੇਰੀ ਅਪੀਲ ਹੈ ਕਿ ਬੜੇ ਸਹੀ ਤਰੀਕੇ ਨਾਲ ਜਿਹੜਾ ਆ ਉਹ ਟ੍ਰੈਫਿਕ ਨੂੰ ਜਿਹੜਾ ਆ ਉਹ ਲਗਾਤਾਰ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਜਾਰੀ ਰੱਖਾਂਗੇ। ਵਧੀਆ ਤਰੀਕੇ ਨਾਲ ਜਿਹੜੀ ਟ੍ਰੈਫਿਕ ਉਹ ਚੱਲਦੀ ਰਹੇਗੀ। ਜਿੱਥੇ ਜਿੱਥੇ ਹੀ ਤੈਅਸ਼ੁਦਾ ਜਿਹੜੀ ਜਗ੍ਹਾ ਵਾ, ਉੱਥੇ ਹੀ ਜਿਹੜਾ ਆ ਆਪਣਾ ਸੈਲੀਬ੍ਰੇਟ ਕੀਤਾ ਜਾਵੇ, ਤੇ ਤੈਅਸ਼ੁਦਾ ਜਗ੍ਹਾ ਦੇ ਵਿੱਚ ਜਿਹੜਾ ਕੋਈ ਵੈਪਨ ਜਿਹੜਾ ਆ ਉਹ ਲੈ ਕੇ ਆਉਣ ਤੋਂ ਜਿਹੜਾ ਆ ਉਹ ਵਰਜਿਤ ਕੀਤਾ ਗਿਆ। ਆਪਣੇ ਆਪਣਾ ਜਿਹੜਾ ਵੈਪਨ ਆ ਉਹ ਘਰ ਛੱਡ ਕੇ ਆਓ, ਜਾਂ ਆਪਣੇ ਜਿੱਥੇ ਵੀ ਤੁਸੀਂ ਸੇਫ ਸਮਝਦੇ ਹੋ ਉੱਥੇ ਛੱਡ ਕੇ ਆਓ। ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਜਿਹੜਾ ਵੈਪਨ ਜਿਹੜਾ ਆ ਉਹ ਅਲਾਉਡ ਨਹੀਂ ਆ। ਇਸ ਤੋਂ ਇਲਾਵਾ ਜਿਹੜੇ ਹੁੱਲੜਬਾਜ਼ ਆ, ਰੋਡ ਸਾਈਡ ਦੇ ਉੱਤੇ ਸ਼ਰਾਬ ਪੀਣਾ ਤੇ ਹੁੱਲੜਬਾਜ਼ੀ ਕਰਨੀ, ਇਹ ਬਿਲਕੁਲ ਵਰਜਿਤ ਹੈ। ਲਾ ਬ੍ਰੇਕਰ ਜਿਹੜਾ ਵੀ ਹੋਏਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇਗੀ। ਧੰਨਵਾਦ।